ਹੁਣ ਕੀ ਕਰਾਂ, ਸੰਦੀਪ ਨੂੰ ਫੋਨ ਕਰਾਂ? ਪਤਾ ਨਹੀਂ ਉਹਦੇ ਕੋਲ ਫੋਨ ਹੈਗਾ ਵੀ ਆ ਕਿ ਨਹੀਂ ਹੈਗਾ। ਜੇ ਫੜੇ ਜਾਵਾਂਗੇ ਤਾਂ ਫੜੇ ਜਾਵਾਂਗੇ, ਕੋਈ ਗੱਲ ਨਹੀਂ। ਫੋਨ ਕੀ ਫੜਨਾ ਵਾ, ਮੈਂ ਸੰਦੀਪ ਨੂੰ ਫੋਨ ਕਰਨ ਲੱਗੀ ਆ, ਮੇਰਾ ਨਹੀਂ ਦਿਲ ਲੱਗਣ ਡਿਆ।
ਤੇਰਾ ਦਿਮਾਗ ਕੰਮ ਕਰਦਾ ਤੇਰਾ? ਮੈਨੂੰ ਤੇ ਲੱਗਦਾ ਵਾ ਰਮਨ ਦਾ ਦਿਮਾਗ ਹੋ ਗਿਆ ਵਾ ਖਰਾਬ। ਮੇਰਾ ਤਾਂ ਇਰਾਦਾ ਵਾ ਵੀ ਰਾਤ ਬਰਾਤੇ ਇੱਥੋਂ ਨਿਕਲ ਜਾ, ਫਸਣਗੇ ਤੇ ਤਿੰਨੇ ਹੀ ਫਸਣਗੇ। ਇਦਾਂ ਹੀ ਕਰਦਾ ਕੋਈ।
ਬੋਲਦੇ ਨਹੀਂ, ਲਿਆਵਾਂ ਤੁਹਾਡੇ ਵਾਸਤੇ ਰੋਟੀ?
ਮੰਮੀ।
ਚੱਲ ਫੁਲਕੇ ਤੇ ਲੱਥ ਗਏ ਆ। ਕਹਿਣ ਡਏ ਕਿੰਨੇ ਦਿਨ ਹੋ ਗਏ ਘਰ ਦੀ ਸਬਜ਼ੀ ਖਾਧੀ ਨੀ ਗੀ। ਚੱਲ ਸਬਜ਼ੀ ਬਣਾਈ ਆ, ਫੁਲਕੇ ਲਾਏ ਗਰਮ ਗਰਮ। ਪਰ ਨਾ ਇੱਕ ਗੱਲ ਦਾ ਬੜਾ ਹੀ ਫਿਕਰ ਲੱਗਾ ਵਾ। ਹੁਣ ਜੋ ਮੰਗਦੇ ਉਹ ਬਣਾ ਕੇ ਦੇਣ ਡਈ ਆ, ਆਰਾਮ ਨਾਲ ਬਹਿ ਕੇ ਰੋਟੀ ਖਾਈਦੀ ਆ, ਕੱਪੜਾ ਪਾਇਆ ਵਾ ਗਲ। ਪਰ ਕੁੜੀ ਪਤਾ ਨਹੀਂ ਵਿਚਾਰੀ ਭੁੱਖੀ ਹੋਊਗੀ, ਤਰਲੇ ਲੈਂਦੀ ਹੋਣੀ ਰੋਟੀ ਨੂੰ। ਉੱਥੋਂ ਦੀ ਰੋਟੀ ਵੀ ਕਿਹੜੀ ਲੰਘਦੀ ਹੋਣੀ ਆ, ਪਾਣੀ ਦਾ ਹੋਣਾ ਦਾਲ। ਪਰ ਕੀ ਕਰਾਂ ਹੁਣ ਮੈਂ, ਨਾ ਤੇ ਉਹਦੇ ਤੱਕ ਪਹੁੰਚ ਹੀ ਸਕਦੇ ਆ, ਪਰ ਕੀਤੀ ਤਾਂ ਉਹਨੇ ਗਲਤੀ ਆ। ਮਾਂ ਪਿਓ ਦੀ ਤਾਂ ਬਣੀ ਨਹੀਂ, ਦਲਜੀਤ ਦੇ ਮਗਰ ਲੱਗੀ ਸੀ। ਵੇਖ ਲਾ ਕਿੱਥੋਂ ਤੱਕ ਉਹਨੇ ਪਹੁੰਚਾਤਾ ਵਾ। ਚੱਲ ਧੀਏ, ਤੈਨੂੰ ਵੀ ਹੁਣ ਚੇਤਾ ਆਉਂਦਾ ਹੋਊ ਵੀ ਮਾਂ ਪਿਓ ਮੇਰੇ ਸੱਚੇ ਸੀ, ਮੈਨੂੰ ਵਰਜਦੇ ਹੀ ਇਹ ਕੰਮ ਨਾ ਕਰੀ, ਬੇਜੋਰ ਹੋ ਕੇ ਮੈਂ ਆਈ ਆ। ਵੇਖ ਕੁੜੀ ਦੇ ਦੀਦਿਆਂ 'ਚ ਡਰ ਹੀ ਹੈ ਨਹੀਂ ਮਾਸਾ। ਰਾਤ ਉੱਠ ਕੇ ਚੁੱਪ ਕਰਕੇ ਚਲ ਗਈ। ਸਾਨੂੰ ਮਾਂ ਪਿਓ ਨੂੰ ਲਾਗੋਂ ਕੋਈ ਪਤਾ ਨਹੀਂ, ਪਤਾ ਨਹੀਂ ਕੱਲਾ ਆਇਆ ਹੋਊਗਾ ਕਿ ਨਾਲ ਹੋਰ ਕਿਸੇ ਨੂੰ ਲਿਆਇਆ ਹੋਊ। ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਰੋਟੀ ਪਾ ਕੇ ਦੇਵਾਂ ਪਹਿਲਾਂ। ਬੋਲਦੇ ਨਹੀਂ, ਲਿਆਵਾਂ ਤੁਹਾਡੇ ਵਾਸਤੇ ਰੋਟੀ?
ਮੰਮੀ, ਮੇਰੀਆਂ ਬਾਹਾਂ ਛੱਡ ਦੋ, ਕੀ ਕਰਨ ਲੱਗੇ ਆ?
ਮੰਮੀ, ਇਹ ਚ ਜ਼ਿਆਦਾ ਜ਼ੋਰ ਆ।
ਛੱਡੀਆਂ ਹੀ ਆ ਬਾਵਾਂ ਤੇਰੀਆਂ।
ਮਾਸੀ, ਕੀ ਕਰਨ ਲੱਗੇ ਆ ਤੁਸੀਂ? ਮੇਰੇ ਨਾਲ ਕਿਉਂ ਇਦਾਂ ਕਰਨ ਦੇ ਆ ਵੀ?
ਇਹ ਤੈਨੂੰ ਪਤਾ ਕਿੱਦਾਂ ਲੱਗੂ?
ਮੂੰਹ ਖੋਲ ਜਰਾ ਕਹਿੰਦਾ।
ਮੈਂ ਕਹਿ ਨਹੀਂ, ਮੈਨੂੰ ਛੱਡ ਦੋ ਵੀ।
ਮੰਮੀ, ਫੜਾਓ ਹੱਥ ਜਰਾ ਵੇਖਾ ਦੇ।
ਨਹੀਂ, ਜਿੰਨੀ ਬੇਇੱਜ਼ਤੀ ਤੂੰ ਮੇਰੀ ਕਰਵਾਈ ਹੈ ਨਾ, ਕਦੀ ਮੇਰੀ ਇੰਨੀ ਬੇਇੱਜ਼ਤੀ ਨਹੀਂ ਹੋਈ।
ਮੰਮੀ, ਮੇਰੀ ਬਾਹਾਂ ਛੱਡ ਦੋ ਵੀ, ਮੇਰੇ ਨਾਲ ਕੀ ਕਰਨ ਲੱਗੇ ਆ ਵੀ?
ਹੁਣ ਤੇਰੀਆਂ ਬਾਵਾਂ ਨਾ ਮੈਂ ਛੱਡੀਆਂ।
ਤੈਨੂੰ ਗੱਡੀ ਚੜਾ ਕੇ ਨਾ ਇੱਥੇ ਨਵੀਂ ਲੈ ਕੇ ਆਉਂਗੀ ਨੌ, ਨਾਲੇ ਤੇ ਕਰੂਗੀ ਇੱਜ਼ਤ ਤੇ ਨਾਲੇ ਗੱਡੀ ਲੈ ਕੇ ਆਊਗੀ ਦਾਜ ਚ।
ਹੈਂ, ਰੁਪਿੰਦਰ ਦੀ ਆਵਾਜ਼। ਫੇਰ ਡਰ ਲੱਗਣ ਡੈ ਪਿਆ ਵਾ। ਉਹੀ ਆਵਾਜ਼ਾਂ ਫੇਰ ਸੁਣਨ ਨੂੰ ਮਿਲਣ ਡੈ ਪਈਆਂ ਵਾਂ। ਉੱਥੇ ਰਹੇ ਹਾਂ, ਕੋਈ ਆਵਾਜ਼ ਨਹੀਂ ਸੁਣਨ ਨੂੰ ਮਿਲੀ। ਘਰ ਦੇ ਵਿੱਚ ਹੀ ਰਹਿਣ ਡਈ ਆ ਜੇ। ਹਾਏ, ਡਰ ਬੜਾ ਲੱਗਣ ਡਿਆ, ਕੀ ਕਰਾਂ ਹੁਣ?
ਹਾਏ ਹਾਏ, ਆਹ ਘਰ ਤੇ ਮੈਨੂੰ ਨਾ ਵੱਢਣ ਖਾਣ ਨੂੰ ਪੈਣ ਡਿਆ ਵਾ। ਇੱਥੇ ਚਾਰ ਦਿਨ ਕਿੱਦਾਂ ਰਹਿਣਾ ਵਾ? ਮਾਸਾ ਦਿਲ ਨਹੀਂ ਲੱਗਣ ਡਿਆ। ਰਾਤ ਦੇ ਆਏ ਹਾਂ ਤੇ ਆਰਾਮ ਨਾਲ ਰਹਿਣ ਡਏ ਹਾਂ। ਹੁਣ ਜਦੋਂ ਉਹਦੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਪੈਣ ਡਈਆਂ ਨਾ, ਫੇਰ ਮਨ ਬੜਾ ਡਰਨ ਡਿਆ ਵਾ। ਹਾਏ, ਕੀ ਕਰਾਂ ਮੈਂ? ਜੇ ਇਹਨਾਂ ਨੂੰ ਦੱਸਿਆ ਨਾ, ਇਹਨਾਂ ਮੈਨੂੰ ਕਹਿਣਾ ਤੂੰ ਜਾਣ ਕੇ ਡਈ ਆ ਕਰਨ, ਪਰ ਮੈਨੂੰ ਪਤਾ ਨਾ ਆਸੇ ਪਾਸੇ ਸਾਰੇ ਪਾਸੇ ਦਿਖਣ ਡਈ ਮੈਨੂੰ। ਕੀ ਕਰਾਂ ਹੁਣ ਮੈਂ? ਮੇਰਾ ਇਰਾਦਾ ਵਾ ਸੰਦੀਪ ਨੂੰ ਫੋਨ ਕਰਾਂ, ਪਤਾ ਨਹੀਂ ਉਹਦੇ ਕੋਲ ਫੋਨ ਹੈਗਾ ਵੀ ਆ ਕਿ ਨਹੀਂ ਹੈਗਾ। ਜੇ ਫੜੇ ਜਾਵਾਂਗੇ ਤਾਂ ਫੜੇ ਜਾਵਾਂਗੇ, ਕੋਈ ਗੱਲ ਨਹੀਂ। ਉਹ ਵੀ ਤਾਂ ਵਿਚਾਰੀ ਉੱਥੇ ਇਕੱਲੀ ਰਹਿਣ ਹੀ ਡਈ ਆ ਨਾ। ਜੇ ਇੱਥੇ ਹੁੰਦੀ ਇੱਕ ਦੂਜੇ ਦਾ ਆਸਰਾ ਸੀ, ਚੱਲ ਉਹ ਮੈਨੂੰ ਹੌਸਲਾ ਦਿੰਦੀ ਤੇ ਮੈਂ ਉਹਨੂੰ ਦਿੰਦੀ। ਕੋਈ ਗੱਲ ਨਹੀਂ, ਜੋ ਹੋਊ ਨਾ ਵੇਖੀ ਜਾਊਗੀ। ਮੈਂ ਫੋਨ ਅੱਜ ਨਾ ਕਰ ਹੀ ਲੈਣਾ ਸੰਦੀਪ ਨੂੰ, ਕੋਈ ਗੱਲ ਨਹੀਂ, ਇਕੱਠੇ ਰਵਾਂਗੇ ਉੱਥੇ।
ਰਮਨ, ਤੂੰ ਫੋਨ ਫੜ ਕੇ ਬੈਠੀ ਆ?
ਫੋਨ ਕੀ ਫੜਨਾ ਵਾ, ਮੈਂ ਸੰਦੀਪ ਨੂੰ ਫੋਨ ਕਰਨ ਲੱਗੀ ਆ। ਮੇਰਾ ਨਹੀਂ ਦਿਲ ਲੱਗਣ ਡਿਆ।
ਤੇਰਾ ਦਿਮਾਗ ਕੰਮ ਕਰਦਾ ਤੇਰਾ?
ਉਹ ਮੇਰਾ ਦਿਮਾਗ ਕੰਮ ਕਰਨ ਡਿਆ ਵਾ, ਉਹ ਵੀ ਵਿਚਾਰੀ ਇਕੱਲੀ ਉੱਥੇ ਬੈਠੀ ਹੋਣੀ ਆ। ਕੋਈ ਗੱਲ ਨਹੀਂ, ਜੇ ਫੜੇ ਜਾਵਾਂਗੇ ਤੇ ਫੜੇ ਜਾਵਾਂਗੇ ਫਿਰ।
ਜੇ ਇਦਾਂ ਦੀ ਗੱਲ ਸੀ ਤੇ ਤੂੰ ਉਦੋਂ ਦੱਸਦੀ ਸੰਦੀਪ ਨੂੰ, ਆਪੇ ਉੱਥੇ ਦਲਜੀਤ ਨੂੰ ਸੱਦ ਲੈਂਦੀ, ਫੜੇ ਜਾਂਦੇ ਤੇ ਫੜੇ ਜਾਂਦੇ ਫਿਰ ਸਾਰੇ ਹੀ। ਹੱਦ ਹੋ ਗਈ ਆ, ਤੇਰਾ ਤਾਂ ਦਿਮਾਗ ਖਰਾਬ ਹੋ ਗਿਆ ਵਾ।
ਮੇਰਾ ਨਹੀਂ ਜੇ ਮੇਰਾ ਦਿਮਾਗ ਖਰਾਬ ਨਹੀਂ ਹੋਇਆ। ਮੈਨੂੰ ਇੱਥੇ ਨਾ ਫੇਰ ਉਹਦੀਆਂ ਆਵਾਜ਼ਾਂ ਸਗਾਤ ਦੀਆਂ ਸੁਣ ਡਈਆਂ ਜੇ। ਜੇ ਅੰਦਰ ਗਈ, ਮੰਮੀ ਮੰਮੀ ਚਾਰੇ ਪਾਸੇ ਮੈਨੂੰ ਨਾ ਆਵਾਜ਼ਾਂ ਸੁਣ ਡਈਆਂ ਵਾ। ਮੈਂ ਨਹੀਂ ਇੱਥੇ ਰਹਿਣਾ ਹੈਗਾ।
ਨਹੀਂ, ਅਸੀਂ ਵੀ ਤੇ ਤਿੰਨ ਜੀ ਤੇਰੇ ਨਾਲ ਹੀ ਆ ਹੋਰ, ਸਾਨੂੰ ਤਾਂ ਆਵਾਜ਼ ਕੋਈ ਆਈ ਨਹੀਂ।
ਤੁਹਾਨੂੰ ਨਹੀਂ ਨਾ ਸੁਣਦੀ, ਮੈਨੂੰ ਤਾਂ ਅੱਗੇ ਹੀ ਪਤਾ ਸੀ ਤੁਸੀਂ ਮੇਰੀ ਗੱਲ ਤੇ ਯਕੀਨ ਕਰਨਾ ਹੀ ਨਹੀਂਗਾ ਵੀ ਰਮਨ ਸੱਚ ਬੋਲਣ ਡਈ ਆ, ਪਰ ਮੈਂ ਇਕੱਲੀ ਨਹੀਂ ਜੇ ਰਹਿ ਸਕਦੀ ਇੱਥੇ।
ਉਹ ਤੈਨੂੰ ਚੰਬੜਦੀ, ਸਾਨੂੰ ਕਿਉਂ ਨਹੀਂ ਚੰਬੜਦੀ?
ਤੁਹਾਨੂੰ ਨਹੀਂ ਚੰਬੜਨਾ, ਉਹਨੇ ਮੈਨੂੰ ਚੰਬੜਨਾ ਵਾ। ਜਿੰਨੇ ਉਹਦਾ ਗਲ ਘੁੱਟਿਆ ਸੀ, ਉਹਦੇ ਮੂੰਹ 'ਚ ਦਵਾਈ ਦਿੱਤੀ ਸੀ।
ਤੇ ਮਾਸੀ ਵੀ ਤੇ ਨਾਲ ਹੀ, ਉਹ ਤੇ ਚੰਗੀ ਭਲੀ ਆ।
ਤੇ ਉਹ ਡਰਦੀ ਦੱਸਦੀ ਨਹੀਂ ਆ, ਅੰਦਰ ਦੜੀ ਆ ਨਾ, ਅੰਦਰੋਂ ਤਾਂ ਹੀ ਨਹੀਂ ਨਿਕਲਣ ਡਈ ਉਹ ਵੀ। ਕੱਲ ਦੀ ਤੁਸੀਂ ਮੇਰੀ ਭੈਣ ਬਾਹਰ ਨਿਕਲੀ ਵੇਖੀ ਆ? ਜਿਉਂ ਅੰਦਰ ਵੜੀ ਆ ਨਾ, ਉਹਨੇ ਤਾਂ ਰੋਟੀ ਪਾਣੀ ਵੱਲ ਵੀ ਨਹੀਂ ਵੇਖਿਆ ਵੀ ਕੱਲੀ ਬਣਾਉਣ ਡਈ ਆ ਤੇ ਮੈਂ ਨਾਲ ਬਣਾਦਾ। ਪਰ ਮੈਨੂੰ ਆਪਣੀ ਧੀ ਦਾ ਬੜਾ ਫਿਕਰ ਹੋਣ ਡਿਆ ਜੇ। ਦੂਜੀ ਗੱਲ ਮੁੰਡੇ ਦੀ ਵੇਖ ਲਓ, ਕਿਤੇ ਫੋਨ ਕਰਕੇ ਪੁੱਛਿਆ ਵਾ ਵੀ ਮਾਂ ਪਿਓ ਦਾ ਹਾਲ ਚਾਲ ਤੇ ਪੁੱਛਾਂ ਵੀ ਜੀਂਦੇ ਆ ਕਿ ਮਰ ਗਏ ਆ। ਸਾਰੇ ਜਾਣੇ ਨਾ ਆਪਣੀ ਜਾਨ ਲੁਕਾਉਂਦੇ ਫਿਰਨ ਡਏ ਆ, ਮਾਂ ਪਿਓ ਦਾ ਕੋਈ ਫਿਕਰ ਨੀ ਗਾ ਹੈਗਾ। ਆਂਦਾ ਹੀ ਕਾਗਜ਼ ਪੱਤਰ ਤਿਆਰ ਕਰਕੇ ਨਾ ਤੁਹਾਨੂੰ ਉੱਥੇ ਸੱਦ ਲੂੰ। ਸਾਨੂੰ ਕਿਸੇ ਨੇ ਨੀ ਸੱਦਣਾ, ਸਾਨੂੰ ਇੱਥੇ ਇਦਾਂ ਹੀ ਧੱਕੇ ਖਾਣੇ ਪੈਣੇ ਈ ਓ।
ਉਹ ਮੇਰੀ ਗੱਲ ਸੁਣ, ਤੈਨੂੰ ਕੁੜੀ ਦਾ ਬੜਾ ਹੇਜ ਚੜਿਆ। ਜਾਣ ਲੱਗੀ ਨੇ ਤੈਨੂੰ ਇੱਕ ਵਾਰੀ ਵੀ ਕਿਹਾ ਵਾ ਵੀ ਮੰਮੀ ਮੈਂ ਚੱਲ ਚੱਲੀ ਆ? ਉਹ ਤੇ ਆਪਣਾ ਸੋਚਿਆ ਉਹਨੇ ਵੀ ਮੈਂ ਪਰਚੇ ਚੋਂ ਨਿਕਲ ਜੂ ਤੇ ਮੈਂ ਆਪਣੇ ਘਰ ਰਹਿਣ ਲੱਗ ਪਊ।
ਚੱਲ ਕੋਈ ਗੱਲ ਨੀ, ਨਿਆਣੀ ਸਿਆਣੀ ਹੀ, ਕਿਸੇ ਵੇਲੇ ਨਾ ਮੱਤ ਤੇ ਪੜਦਾ ਪੈ ਜਾਂਦਾ ਵਾ, ਨਹੀਂ ਬੰਦੇ ਨੂੰ ਪਤਾ ਲੱਗਦਾ।
ਨਿਆਣੀ ਸਿਆਣੀ ਹੀ ਇੱਥੇ। ਜੇ ਤੇਰੇ ਕੋਲ ਨਹੀਂ ਨਾ ਰਹਿ ਜਾਂਦਾ ਤੇ ਤੈਨੂੰ ਮੈਂ ਉੱਥੇ ਛੱਡ ਆਉਣਾ, ਨਾਲੇ ਤੈਨੂੰ ਖਾਏਂਗੀ ਜੇਲ੍ਹ ਦੀਆਂ ਪੱਕੀਆਂ ਉੱਥੇ ਤੂੰ।
ਏਦਾਂ ਦੀਆਂ ਗੱਲਾਂ ਨਾ ਕਰੋ।
ਮਾਂ ਪਿਓ ਵਾਂ, ਫਿਰ ਵੀ ਆਂਦਰਾਂ ਆਪਣੀਆਂ ਖਿੱਚ ਪੈਂਦੀ ਆ।
ਤਾਂ ਹੀ ਤਾਂ ਮੈਂ ਕਹਿਣ ਡਿਆ ਵੀ ਆਂਦਰਾ ਲਾਗੇ ਜਾ ਕੇ ਬੈਠੀ ਰਹੇਗੀ ਖਬਰਦਾਰ ਜੇ ਉਹਦਾ ਮੁੜ ਕੇ ਨਾਂ ਲਿਆ ਤੂੰ ਤੇ। ਨਾ ਤੈਨੂੰ ਹੁਣ ਮੈਂ ਫੋਨ ਦੇਣਾ ਹੀ ਤੈਨੂੰ ਮੈਂ ਦੱਸਦਾ। ਫੜ ਲੈਂਦੀ ਫੋਨ ਤੇ ਮੈਂ ਸੰਦੀਪ ਨੂੰ ਲੱਗੇ ਨਹੀਂ ਦੇਣਾ ਬਸ।
ਨਾ ਫੋਨ ਕਿਉਂ ਨਹੀਂ ਦੇਣਾ? ਮੈਨੂੰ ਦੇ ਦੋ ਫੋਨ, ਮੈਂ ਕਿਸੇ ਭੈਣ ਭਰਾ ਨੂੰ ਕਰਨ ਜੋਗੀ ਵੀ ਨਹੀਂ। ਹਾਏ ਹਾਏ ਰੱਬਾ, ਇਹਨਾਂ ਨੂੰ ਕਿੱਥੋਂ ਮੈਂ ਦੱਸਦਾ? ਲੱਲਾ ਹੁਣ ਤੇ ਮੇਰੇ ਕੋਲ ਫੋਨ ਵੀ ਲੈ ਗਏ ਆ, ਕਿੱਥੋਂ ਫੋਨ ਕਰੂੰਗੀ? ਪਤਾ ਨਹੀਂ ਲੱਗਣ ਡਿਆ ਵੀ ਕੀ ਕਰਾਂ। ਨਾ ਤੇ ਅੰਤਰ ਅੰਦਰੋਂ ਬਾਹਰ ਹੀ ਨਿਕਲ ਸਕਦੇ ਆ, ਕਿਸੇ ਨਾਲ ਗੱਲ ਹੀ ਕਰ ਸਕਦੇ ਆ। ਆ ਤੇ ਨਾ ਇੱਥੇ ਆਣ ਕੇ ਸਗੋਂ ਫਾਹ ਨੂੰ ਫੜੇ ਗਏ ਆ, ਅੰਦਰੇ ਅੰਦਰ ਅੰਦਰੇ ਅੰਦਰ ਕਿੰਨਾ ਕੁ ਚਿਰ ਇਹਦਾ ਗੁਜ਼ਾਰਾ ਕਰਨਾ ਵਾ। ਮੇਰਾ ਤਾਂ ਇਰਾਦਾ ਵਾ ਪੇਕੇ ਹੀ ਚਾਰ ਦਿਨ ਚੱਲ ਜਾ, ਪਰ ਉੱਥੇ ਵੀ ਕਿੱਥੋਂ ਜਾਣ ਦੇਣਾ ਇਹਨਾਂ? ਨਾ ਕੋਈ ਵੇਖ ਲੂਗਾ, ਫੜੇ ਜਾਵਾਂਗੇ। ਪਰ ਖਲਾਸੀ ਤਾਂ ਸਾਡੀ ਫੜੇ ਜਾਵਾਂਗੇ ਤੇ ਫੇਰ ਹੀ ਹੋਣੀ ਆ, ਲੁਕ ਲੁਕ ਕੇ ਨਹੀਂ ਹੁਣ ਰਿਹਾ ਜਾਣਾ। ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਵਾ।
ਬਣਿਆ ਤੇਰਾ ਮਨ ਕੋ ਦੱਸਣ ਦਾ ਕਿ ਨਹੀਂ?
ਮੈਡਮ ਜੀ, ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਮੈਨੂੰ ਕੁਝ ਨਹੀਂ ਪਤਾ ਹੈਗਾ। ਜਿੰਨਾ ਕੁ ਮੈਨੂੰ ਪਤਾ ਸੀ ਨਾ, ਮੈਂ ਤੁਹਾਨੂੰ ਦੱਸ ਦਿੱਤਾ ਵਾ। ਮੈਨੂੰ ਬਾਹਰ ਕੱਢ ਲਓ। ਹਾਂ,
ਆ ਤੇਰੇ ਹੱਥ ਜੋੜਨ ਨਾਲ ਕੁਛ ਨਹੀਂ ਹੋਣਾ ਹੈਗਾ, ਤੈਨੂੰ ਦੱਸਣਾ ਹੀ ਪੈਣਾ ਵਾ। ਚੁੱਪ ਕਰਕੇ ਤੇ ਦੱਸ ਦੇ।
ਮੈਂ ਦੱਸਣ ਤੇ ਡਈ ਆ, ਜੋ ਵੀ ਸੱਚ ਹੈਗਾ ਉਹੀ ਦੱਸਿਆ ਵਾ। ਮੰਮੀ ਹੁਣੀ ਉੱਥੇ ਹੀ, ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਚੱਲ ਗਏ ਆ। ਮੈਨੂੰ ਬਾਹਰ ਕੱਢ ਲਓ।
ਪਤਾ ਤੈਨੂੰ ਸਾਰਾ ਹੀ ਆ, ਤੂੰ ਜਾਣ ਕੇ ਨਹੀਂ ਦੱਸਣ ਡਈ ਹੈਗੀ। ਅਜੇ ਤੇ ਤੈਨੂੰ ਪਿਆਰ ਨਾਲ ਪੁੱਛਣ ਡਏ ਆ, ਜੇ ਕਿਤੇ ਹੱਥ ਚੁੱਕਤਾ ਨਾ ਫੇਰ ਪਛਤਾਏਂਗੀ।
ਮੈਂ ਸੱਚ ਬੋਲਣ ਡਈ ਆ, ਮੈਨੂੰ ਕੁਛ ਨਹੀਂ ਪਤਾ ਹੈਗਾ। ਮੇਰੀ ਤੇ ਕੋਈ ਗਲਤੀ ਵੀ ਨਹੀਂ ਆ, ਗਲਤੀ ਤੇ ਸਾਰੀ ਮੰਮੀ ਹੁਣਾਂ ਦੀ ਸੀ। ਉਹਨਾਂ ਨੇ ਸਭ ਕੁਝ ਕੀਤਾ ਸੀ, ਮੈਂ ਤੇ ਕੁਛ ਨਹੀਂ ਕੀਤਾ। ਮੈਂ ਤੇ ਵੈਸੇ ਫਸ ਗਈ ਆ।
ਤੂੰ ਵੀ ਨਾਲ ਹੀਗੀ, ਸਬੂਤ ਸਾਰੇ ਕੋਲ ਵਾ, ਸੱਚ ਸੱਚ ਦੱਸ ਦੇ।
ਮੈਡਮ ਜੀ, ਮੈਂ ਸੱਚ ਬੋਲਣ ਡਈ ਆ, ਮੈਨੂੰ ਬਾਹਰ ਕੱਢ ਲਓ। ਮੈਂ ਸੱਚ ਹੀ ਕਹਿਣ ਡਈ ਆ, ਮੈਨੂੰ ਕੁਛ ਨਹੀਂ ਪਤਾ ਹੈਗਾ।
ਲੱਗਦਾ ਤੇਰਾ ਨਹੀਂ ਇਰਾਦਾ ਹੈਗਾ ਬਾਹਰ ਨਿਕਲਦਾ। ਬੈਠੀ ਰਹਿ ਫਿਰ ਇੱਥੇ ਹੀ, ਇੱਥੇ ਹੀ ਰਹੇਂਗੀ ਹੁਣ।
ਇੱਦਾਂ ਨਾ ਕਰੋ, ਮੈਨੂੰ ਸੱਚੀ ਬਾਹਰ ਕੱਢ ਦਿਓ, ਮੇਰਾ ਕੋਈ ਕਸੂਰ ਨਹੀਂ ਆ।
ਕਿੱਦਾਂ ਇਹਨੂੰ ਕੁੜੀ ਦਾ ਹੇਜ ਆਉਣ ਡਿਆ, ਇਹਨੇ ਆਪ ਤੇ ਫਸਣਾ ਫਸਣਾ ਨਾਲ ਸਾਨੂੰ ਵੀ ਫਸਾ ਦੇਣਾ ਇਹਨੇ। ਲਵਲੀ ਦਾ ਫੋਨ ਆਉਣ ਡਿਆ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲਵਲੀ ਪੁੱਤ, ਕੀ ਹਾਲ ਆ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਬਸ ਠੀਕ ਠਾਕ ਵਧੀਆ ਆਪਣਾ ਵੀ।
ਹੋਰ ਕੀ ਬਣ ਡਿਆ ਜੀ?
ਉਹ ਬਣਨਾ ਕੀ ਆ ਲਵਲੀ, ਕੋ ਹਾਲ ਨਾ ਪੁੱਛ। ਪਹਿਲੋਂ ਅਸੀਂ ਕਿਤੇ ਲੁਕੇ ਹਾਂ ਬਾਹਰ ਡੇਰੇ ਡਾਰੇ ਤੇ ਕਿਤੇ, ਤੈਨੂੰ ਮੈਂ ਅੱਗੇ ਗੱਲ ਦੱਸੀ ਤੇ ਹੈਗੀ ਸੀ ਸੰਦੀਪ ਵਾਲੀ,
ਹਾਂਜੀ।
ਤੇ ਉੱਥੋਂ ਅਸੀਂ ਹੁਣ ਆ ਗਏ ਹਾਂ ਘਰ।
ਅੱਛਾ ਅੱਛਾ।
ਤੇ ਇੱਥੇ ਦਾ ਨਾ ਭਰਾ ਹੁਣ ਅਸੀਂ ਲਾਈਟ ਜਗਾਉਣ ਡਈ ਓ, ਕੋਈ ਹਾਲ ਨਾ ਪੁੱਛ।
ਮੇਰੀ ਗੱਲ ਸੁਣੋ, ਤੁਸੀਂ ਘਰ ਤੇ ਆ ਗਏ ਜੇ, ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਫੇਰ?
ਉਹ ਅਸੀਂ ਆਏ ਵੀ ਰਾਤ ਆ ਨਾ, ਗੱਡੀ ਕਿਸੇ ਦੇ ਘਰ ਲਾ ਆਏ ਆ ਅਸੀਂ।
ਹੂੰ। ਅੱਛਾ।
ਤੇ ਅਸੀਂ ਤੇ ਬੜਾ ਲੁਕ ਛਿਪ ਕੇ ਡਏ ਆ ਟਾਈਮ ਕੱਢਣ। ਤੇ ਮੈਂ ਤਾਂ ਤਾਂ ਹੀ ਅ, ਚੰਗਾ ਕੀਤਾ ਤੂੰ ਫੋਨ ਕਰਤਾ ਸੀ, ਤੇ ਮੈਂ ਕਰਨਾ ਸੀ ਵੀ ਕੁਆਟਰ ਦਾ ਕਿੱਦਾਂ ਬਣਿਆ ਵਾ।
ਹਾਂ ਹਾਂ। ਉਹ ਡੈਡੀ ਜੀ, ਮੈਂ ਵੀ ਤਾਂ ਹੀ ਫੋਨ ਕੀਤਾ ਵਾ ਤੁਹਾਨੂੰ।
ਅੱਛਾ,
ਉਹ ਗੱਲ ਨੀ ਗਾ ਬਣਦੀ।
ਉਹ ਜਿੱਥੇ ਮੈਂ ਵਾਂ ਨਾ ਹੁਣ, ਉੱਥੇ ਥੋੜਾ ਜਿਹਾ ਖਤਰਾ ਵਾ ਤੇ ਉਹ ਕਹਿਣ ਡਿਆ ਵੀ ਮਤਲਬ ਫੈਮਿਲੀ ਨਹੀਂ ਇੱਥੇ ਆ ਸਕਦੀ।
ਹਾਂ ਹਾਂ। ਅੱਛਾ।
ਉਹਦੇ ਕਰਕੇ ਨਾ ਕੁਆਟਰ ਤੇ ਤੁਸੀਂ ਇੱਦਾਂ ਕਰੋ, ਇੱਥੇ ਟਾਈਮ ਕੱਢਣਾ ਪੈਣਾ ਇੱਥੇ ਹੁਣ।
ਉਹ ਅਸੀਂ ਤੇ ਪੁੱਤ ਬੜੀ ਉਮੀਦ ਰੱਖੀ ਸੀ ਵੀ ਚੱਲ ਉੱਥੇ ਕੁਆਟਰ ਮਿਲ ਜੂਗਾ ਤੇ ਉੱਥੇ ਰਹੀ ਜਾਵਾਂਗੇ।
ਉਹ ਉਮੀਦ ਤੇ ਡੈਡੀ ਜੀ ਰੱਖੀ ਸੀ ਤੇ ਹੁਣ ਸਾਲ ਦੋ ਸਾਲ ਜੇ ਮੈਂ
ਅੱਛਾ।
ਤੇ ਹੁਣ ਜੇ ਦੋ ਸਾਲ ਲੰਘਣਗੇ ਤੇ ਫੇਰ ਹੀ ਗੱਲ ਬਣਨੀ ਹੈ, ਕਿਤੇ ਹੋਰ ਕਿਤੇ ਜਾਵਾਂਗੇ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ। ਅੱਛਾ।
ਡੈਡੀ ਜੀ, ਤੁਸੀਂ ਏਦਾਂ ਕਰੋ ਹਾਂ, ਮੰਮੀ ਨਾਲ ਗੱਲ ਕਰਾਓ ਮੇਰੀ।
ਉਹ ਮੰਮੀ ਨਾਲ ਤੇਰੀ ਕੀ ਗੱਲ ਕਰਾਵਾਂ, ਉਹ ਤਾਂ ਮੈਨੂੰ ਲੱਗਦਾ ਊਂ ਸ਼ਦੈਣ ਹੋ ਗਈ ਆ।
ਕਿਉਂ, ਕੀ ਗੱਲ ਹੋਈ ਆ?
ਓਏ ਉਹ ਕਹੀ ਜਾਂਦੀ ਆ ਵੀ ਰੁਪਿੰਦਰ ਮੇਰੇ ਲਾਗੇ ਤੁਰੀ ਫਿਰਦੀ ਆ, ਊਂ ਆ ਫਲਾਣ ਢੀਂਗ ਵਾ।
ਉਹ ਜਾਓ ਘਰ, ਰੁਪਿੰਦਰ ਤੁਰੀ ਫਿਰਦੀ ਇਹਦੇ ਲਾਗੇ, ਮੇਰੀ ਗੱਲ ਤੇ ਕਰਾਓ।
ਆ ਚੱਲ ਮੈਂ ਕਰਾਉਣਾ। ਰਮਨ, ਚੁੱਪ ਕਰਕੇ ਬੈਠੀ ਆ, ਆ ਲਵਲੀ ਦਾ ਫੋਨ ਆਉਣ ਡਿਆ ਈ, ਕਰ ਲਾ ਗੱਲ ਉਹਦੇ ਨਾਲ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਆਪਣਾ ਵੀ ਠੀਕ ਠਾਕ ਆ।
ਕੀ ਗੱਲ ਹੋਈ ਆ?
ਗੱਲ ਗੁੱਲ ਕੀ ਹੋਣੀ ਆ, ਤੈਨੂੰ ਦੱਸਿਆ ਹੀ ਆ ਵੀ ਸੰਦੀਪ ਚਲ ਗਈ ਆ ਤੇ ਸੰਦੀਪ ਗਈ ਆ ਫੜੀ।
ਹੂੰ। ਆਹੋ।
ਤੇ ਪੁਲਿਸ ਤੇ ਸਾਡੇ ਵੱਲ ਵੀ ਆਈ ਸੀ, ਇਹਨੇ ਸ਼ਦੈਨ ਨੇ ਦੱਸਤਾ ਵੀ ਮੰਮੀ ਡੈਡੀ ਕਿੱਥੇ ਰਹਿਣ ਡਏ ਆ।
ਤੁਸੀਂ ਜਾਣ ਕਾਹਲੀ ਦਿੱਤਾ ਉਹਨੂੰ ਦਲਜੀਤ ਦੇ ਨਾਲ?
ਵੇ ਨਾ ਹੀ ਪੁੱਛ ਕੋਈ ਗੱਲ, ਸਾਨੂੰ ਤਾਂ ਸੁੱਤਿਆਂ ਨੂੰ ਛੱਡ ਗਈ, ਰਾਤ ਕਿਤੇ ਚਲ ਗਈ ਆ।
ਹੂੰ। ਲੈ ਯਾਰ, ਦਿਮਾਗ ਨਹੀਂ ਕੰਮ ਕਰਦਾ ਵੀ ਆਹ ਕੰਮ ਚੱਲਣ ਡਿਆ ਤੇ ਮੈਂ ਨਾ ਜਾਵਾਂ।
ਉਹਦਾ ਇਰਾਦਾ ਸੀ ਮੈਂ ਬਚਜੂੰਗੀ, ਬਚਦੀ ਬਚਦੀ ਫਸ ਗਈ ਸਗੋਂ ਆਪ।
ਹੂੰ। ਤੇ ਡੈਡੀ ਦੱਸਣ ਡੇ ਆ ਵੀ ਅਸੀਂ ਘਰ ਆ ਗਏ ਆ, ਤੇ ਜੇ ਕਿਸੇ ਨੇ ਵੇਖ ਲਿਆ ਤੇ ਫੇਰ?
ਅਸੀਂ ਪੁੱਤ ਰਾਤ ਆਏ ਹਾਂ, ਲਾਈਟ ਨਹੀਂ ਕੋਈ ਜਗਾਉਂਦੇ, ਏਦਾਂ ਹੀ ਨਾ ਰੋਟੀ ਰਾਟੀ ਬਣਾ ਕੇ ਤੇ ਖਾ ਲੈਂਦੇ ਆ।
ਹਾਂ।
ਪਰ ਮੈਨੂੰ ਬੜਾ ਡਰ ਲੱਗਣ ਡਿਆ ਈ, ਮੈਨੂੰ ਤੇ ਨਾ ਸਾਰੇ ਕਮਰਿਆਂ 'ਚ ਰੁਪਿੰਦਰ ਹੀ ਲੱਭਣ ਡਈ ਓ ਵੀ ਮੈਨੂੰ ਆਵਾਜ਼ਾਂ ਮਾਰਦੀ ਆ ਵੀ ਮੰਮੀ ਮੰਮੀ। ਤੇ ਤੂੰ ਏਦਾਂ ਕਰ ਮੇਰਾ ਪੁੱਤ, ਇੱਥੇ ਕਿਤੇ ਥਾਂ ਟਿਕਾਣਾ ਲੱਭ ਤੇ ਸਾਨੂੰ ਸੱਦ ਲਾ ਹਾਂ।
ਉਹ ਥਾਂ ਟਿਕਾਣਾ ਮੰਮੀ ਕੀ ਲੱਭਣਾ, ਮੈਂ ਡੈਡੀ ਜੀ ਨੂੰ ਵੀ ਦੱਸੀ ਅੱਗੇ ਗੱਲ।
ਹਾਂ।
ਇੱਥੇ ਨੀ ਗਾ ਮਿਲਣ ਡਿਆ ਕੁਆਟਰ ਹੁਣ, ਤੇ ਇੱਥੇ ਨੀ ਗਾ ਗੱਲ ਬਣਨੀ ਦੋ ਸਾਲ। ਮੈਂ ਤੇ ਬੜਾ ਜ਼ੋਰ ਲਾਇਆ ਓਦਾਂ, ਪਰ ਹੈ ਨੀ ਗੱਲ ਬਣਦੀ।
ਹਾਏ ਦੋ ਸਾਲ ਵੀ ਦੋ ਸਾਲ ਅਸੀਂ ਕਿੱਦਾਂ ਕੱਢਾਂਗੇ ਇੱਥੇ?
ਮੈਨੂੰ ਇਸ ਗੱਲ ਦਾ ਨੀ ਗਾ ਪਤਾ, ਇੱਥੇ ਥੋੜਾ ਜਿਹਾ ਖਤਰਾ ਵਾ ਤੇ ਨਾ ਉਹਨਾਂ ਛੁੱਟੀ ਦੇਣੀ ਆ ਹੁਣ ਮੈਨੂੰ।
ਸਾਡਾ ਵੀ ਕੁਛ ਸੋਚੋ ਹੁਣ, ਬੁੱਢੇ ਬਾਰੇ ਅਸੀਂ ਅੰਤਰੀਆਂ ਡਾਂਗਾਂ ਖਾਂਦੇ ਚੰਗੇ ਲੱਗਾਂਗੇ?
ਤੇ ਤੁਸੀਂ ਮੰਮੀ ਬੁੱਢੇ ਬਾਰੇ ਆਹ ਕੰਮ ਕੀਤਾ ਕਿਉਂ ਫਿਰ? ਫੇਰ ਉਹ ਗੱਲਾਂ ਨਿਕਲਦੀਆਂ ਮੇਰੇ ਮੂੰਹ ਚੋਂ। ਹੁਣ ਤੁਸੀਂ ਕਹਿੰਦੇ ਜੇ ਰੁਪਿੰਦਰ ਲੱਭਦੀ ਹੈ ਮੈਨੂੰ।
ਮੈਨੂੰ ਤੇ ਲੱਗਦਾ ਵਾ ਰਮਨ ਦਾ ਦਿਮਾਗ ਹੋ ਗਿਆ ਵਾ ਖਰਾਬ। ਇੱਕੋ ਗੱਲ ਕਰੀ ਜਾਂਦੀ ਆ, ਸੰਦੀਪ ਦਾ ਕੀ ਬਣਦਾ ਹੋਊਗਾ, ਊਂ ਆ ਫਲਾਣ ਵਾ ਢੀਂਗ ਆ। ਮੈਨੂੰ ਤੇ ਇਹ ਆ ਕਿਤੇ ਰਾਤ ਬਰਾਤੇ ਨੇ ਸੰਦੀਪ ਨੂੰ ਕਰਤਾ ਨਾ ਫੋਨ ਤੇ ਲੋਕੇਸ਼ਨ ਜਾਣੀ ਆ ਆ ਅਸੀਂ ਜਾਣਾ ਵਾ ਫੜੇ, ਸਾਰੀ ਉਮਰ ਮਰ ਜਾਂਗੇ ਜੇਲ੍ਹ 'ਚ। ਮੇਰਾ ਤਾਂ ਇਰਾਦਾ ਵਾ ਵੀ ਰਾਤ ਬਰਾਤੇ ਇੱਥੋਂ ਨਿਕਲ ਜਾ, ਫਸਣਗੇ ਤੇ ਤਿੰਨੇ ਹੀ ਫਸਣਗੇ। ਇੱਦਾਂ ਹੀ ਕਰਦਾ, ਕੋਈ ਸਕੀਮ ਲਾਉਣਾ ਰਾਤ ਰਾਤ ਹੀ।
ਉਦੋਂ ਨਹੀਂ ਸੀ ਲੱਭਦੀ ਜਦੋਂ ਜਿੰਦੀ।
ਵੇ ਤੁਸੀਂ ਤੇ ਭੈਣ ਭਰਾ ਮੇਰੇ ਹੀ ਦਿਵਾਲੇ ਚੜੇ ਜੇ। ਬਸ ਕਰ ਚੰਗਾ, ਮੈਨੂੰ ਅੱਗੇ ਡਰ ਲੱਗਣ ਡਿਆ, ਉਹ ਤੇਰਾ ਮਾਸੜ ਫਿਰ ਰੋਟੀ ਮੰਗਣ ਡਿਆ, ਮੈਂ ਰੋਟੀ ਪਾ ਦਾਂ ਉਹਨੂੰ।
ਹਾਂ। ਡਰ ਲੱਗਣ ਡਿਆ।
ਚੱਲ ਠੀਕ ਆ, ਚੰਗਾ।
ਚੰਗਾ।
ਇਹ ਕਿਹੜਾ ਘੱਟ ਵਾ, ਭੈਣ ਭਰਾ ਇੱਕੋ ਜਿਹੀ ਆ ਕਿ ਉਹਨੇ ਹੁਣ ਬਹਾਨਾ ਲਾਤਾ, ਦੋ ਸਾਲ ਮੈਂ ਸੱਦ ਹੀ ਨਹੀਂ ਸਕਦਾ। ਹਾਏ, ਦੋ ਸਾਲ ਅੱਜ ਹੋਣ ਡਏ ਆ, ਅਸੀਂ ਤਾਂ ਮਰ ਜਾਣਾ ਅੰਦਰ ਹੀ। ਕੋਈ ਗੱਲ ਨਹੀਂ, ਇਹਦਾ ਹੁਣ ਫੋਨ ਆਊ ਨਾ ਵੀ ਪੁੱਤ ਬਦਲੀ ਬੁਦਲੀ ਕਰਾ, ਪੈਸੇ ਪੂਸੇ ਦੇ ਕੇ ਤੁਹਾਨੂੰ ਸੱਦ ਕੇ ਤੇ ਲਾਗੇ ਛਾਗੇ ਆ ਜਾਏਗਾ। ਤੇ ਹੁਣ ਤੇ ਨਾ ਇਹਦੀ ਉਮੀਦ ਸੀਗੀ ਵੀ ਇਹ ਸੱਦੂ, ਉਹ ਵੀ ਉਮੀਦ ਟੁੱਟ ਗਈ ਆ। ਹੁਣ ਕਿਹੜੇ ਪਾਸੇ ਜਾਵਾਂਗੇ? ਰਿਸ਼ਤੇਦਾਰ ਨਹੀਂ ਕੋਈ ਚੱਲਦਾ ਹੁੰਦਾ, ਦੋ ਦਿਨ ਚੱਲੂ, ਚਾਰ ਦਿਨ ਚੱਲੂ, ਕਹਿਣਾ ਤੁਹਾਡਾ ਤਾਂ ਰੋਜ਼ ਦਾ ਕੰਮ ਹੋ ਗਿਆ ਵਾ। ਆਹ ਤੇ ਫਾਹੇ ਲੱਗਣ ਵਾਲੀ ਗੱਲ ਵਾ, ਕੀ ਕਰੀਏ ਹੋਈ, ਸਮਝ ਨਹੀਂ ਆਉਣ ਡਈ ਮੈਨੂੰ ਤੇ।
ਜੋਬਨ, ਮੈਂ ਸਾਰੇ ਪਾਸੇ ਹੋ ਆਇਆ ਵਾਂ, ਹਰ ਪਾਸੇ ਵੇਖ ਲਿਆ ਵਾ, ਰਿਸ਼ਤੇਦਾਰਾਂ 'ਚ ਕਿਤੇ ਵੀ ਹੈ ਨਹੀਂ ਆ।
ਸਮਝ ਨਹੀਂ ਆਉਂਦੀ ਵੀ ਕਿੱਥੇ ਵੜ ਗਏ ਏਡੀ ਛੇਤੀ। ਇਹਨਾਂ ਨੂੰ ਨਾ ਸੂਹ ਮਿਲ ਗਈ ਸੀ ਪਹਿਲਾਂ ਮੈਨੂੰ ਲੱਗਦਾ, ਫੇਰ ਹੀ ਭੱਜੇ ਆ, ਨਹੀਂ ਤਾਂ ਇੰਨਾ ਟਾਈਮ ਤੇ ਦਿੱਤਾ ਹੀ ਨਹੀਂ ਸੀਗਾ ਵੀ ਭੱਜ ਜਾਣ ਇੱਥੋਂ।
ਉਹ ਡਰ ਤਾਂ ਗਏ ਆ ਵੀ ਸੰਦੀਪ ਚਲ ਗਈ ਕਿਸੇ ਪਾਸੇ।
ਹੂੰ, ਉਹ ਫਿਰ ਪਹਿਲਾਂ ਹੀ ਹੁਸ਼ਿਆਰ ਹੋ ਗਏ ਕਿਤੇ।
ਹੋਰ ਕੀ ਆ, ਹੁਣ ਉੱਥੇ ਆਪਾਂ ਵੀ ਮੌਕੇ ਚਲੀ ਗਏ ਸੀ, ਨਾਲ ਪੁਲਿਸ ਵੀ ਹੈਗੀ ਸੀ, ਲੱਭੇ ਆ ਕਿਤੇ?
ਹੂੰ।
ਨਾ ਮਾਸੀ ਹੁਣੀ ਲੱਭੇ ਤੇ ਨਾ ਉਹ ਲੱਭੇ ਆ।
ਕੀ ਤਰੀਕਾ ਕਰ ਸਕਦੇ ਭਾਜੀ ਫਿਰ, ਕਿੱਦਾਂ ਲੱਭਣਗੇ? ਐਦਾਂ ਤੇ ਫਿਰ ਪੁਲਿਸ ਨੇ ਵੀ ਢਿੱਲੇ ਪੈ ਜਾਣਾ।
ਹੁਣ ਤੇ ਸੰਦੀਪ ਵੀ ਸੱਚੀ ਆ, ਉਹਨਾਂ ਬਕਾ ਕੇ ਵੇਖ ਹੀ ਲਿਆ ਵਾ, ਜਿੱਥੇ ਦੱਸਿਆ ਉਹਨਾਂ ਉੱਥੇ ਹੈਗੇ ਹੀ ਉਹ, ਉਹ ਰਹਿੰਦੇ ਵੀ ਰਹੇ ਆ ਉੱਥੇ, ਕੱਪੜੇ ਵੀ ਪਏ ਉੱਥੇ, ਲੋਕੇਸ਼ਨ ਵੀ ਉੱਥੋਂ ਦੀ ਹਨਾ।
ਹੂੰ। ਹੂੰ, ਔਰ ਨਹੀਂ ਮੁਲਾਜ਼ਮ ਹੀ ਦੱਸਣ ਦੇ, ਕਹਿੰਦੇ ਲੋਕੇਸ਼ਨ ਉੱਥੋਂ ਦੀ ਸੀ। ਹੂੰ। ਜੇ ਨਹੀਂ ਤੇ ਸੰਦੀਪ ਨੂੰ ਛੱਡ ਦਈਏ ਇੱਕ ਵਾਰੀ, ਪਰ ਪੁਲਿਸ ਨੇ ਛੱਡਣਾ ਨਹੀਂ।
ਪੁਲਿਸ ਛੱਡਦੀ ਆ ਹੁਣ ਕਿਤੇ? ਮਾਂ ਤੇ ਬੰਦਾ ਹੱਥ ਆਇਆ ਉਹਨਾਂ ਦੇ।
ਹੂੰ, ਮੈਂ ਕਿਹਾ ਜੇ ਛੱਡਿਆ ਹੋਊਗਾ ਤੇ ਸੰਦੀਪ ਨੇ ਆਪੇ ਲੱਭ ਲੈਣਾ ਵਾ ਵੀ ਕਿੱਥੇ ਕਿਹੜਾ ਤੇ ਕਿੱਥੇ ਕਿਹੜਾ।
ਉਹ ਸੰਦੀਪ ਨੇ ਕਿੱਥੋਂ ਲੱਭ ਲੈਣਾ ਭਾਜੀ ਹੁਣ? ਉਹਨਾਂ ਯਕੀਨ ਨਹੀਂ ਕਰਨਾ ਉਹਨਾਂ ਤੇ, ਉਹਨਾਂ ਨੂੰ ਪਤਾ ਲੱਗ ਗਿਆ ਵਾ ਦੋਵਾਂ ਜਗ੍ਹਾ ਤੇ ਉਹ ਲੈ ਗਈ ਆ, ਉੱਥੇ ਕਿੱਦਾਂ ਯਕੀਨ ਕਰਨਗੇ ਹੁਣ ਉਹ?
ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ, ਸਮਝ ਨਹੀਂ ਆਉਂਦੀ ਵੀ ਕਿੱਦਾਂ ਹੁਣ ਬਣੂਗੀ ਗੱਲ। ਜੇ ਇੱਦਾਂ ਚੱਲਦਾ ਰਿਹਾ ਨਾ ਤੇ ਕੰਮ ਠੰਡਾ ਪੈ ਜਾਣਾ ਵਾ।
ਬਾਨਾ ਕੀ ਇਹ ਤੇ ਪੁਲਿਸ ਦੇ ਹੱਥ ਵਾਸੀ ਆ ਜੋ ਹੋਣਾ ਵਾ। ਇਹ ਆ ਕਿ ਮੈਂ ਕਹਿੰਦਾ ਪੁਲਿਸ ਵਾਲਿਆਂ ਕੋਲ ਚੱਲੀਏ ਜਾਂ ਫਿਰ ਕੋਈ ਦੇ ਲੈ ਕੇ ਕਰ ਲਈਏ।
ਪੁਲਿਸ ਵਾਲਿਆਂ ਕੋਲ ਕਿਤੇ ਗਏ ਹਾਂ ਤੇ ਉਹ ਤੇ ਉਹੀ ਗੱਲ ਵੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਦੇ ਲੈਣ ਦੀ ਮੈਂ ਗੱਲ ਕੀਤੀ ਸੀ ਭਾਜੀ ਬਲਜੀਤ ਨਾਲ, ਕਹਿੰਦੇ ਵੀ ਨਹੀਂ ਕੋਈ ਲੋੜ ਨਹੀਂ ਗੀ, ਪੁਲਿਸ ਡਈ ਆਪਣਾ ਕੰਮ ਕਰਨ।
ਹਾਂਜੀ, ਪਤਾ ਗੱਲ ਕੀ, ਸਾਥ ਤੁਹਾਡਾ ਉਹ ਪੂਰਾ ਦੇਣ ਦੇ ਆ, ਹੁਣ ਉਹ ਚਕੰਨੇ ਜ਼ਿਆਦਾ ਹੋ ਗਏ ਆ, ਗੱਲ ਵਿੱਚ ਲਈ ਆ ਵਾ।
ਹੂੰ। ਘਰ ਵੇਖੀ ਇਹਨਾਂ ਦੇ ਜਾ ਕੇ ਭਲਾ, ਘਰ ਤਾਂ ਨਹੀਂ ਚਲੇ ਗਏ ਕਿਤੇ?
ਘਰ ਕਿੱਥੋਂ ਚੱਲ ਜਾਣਾ, ਉਹਨਾਂ ਨੂੰ ਪਤਾ ਵਾ ਵੀ ਪੁਲਿਸ ਲੱਭਦੀ ਫਿਰਨ ਡਈ ਆ ਤੇ ਘਰ ਆਉਂਦਾ ਕੋਈ?
ਮੈਂ ਕਿਹਾ ਕਿਤੇ ਇਹ ਨਾ ਸੋਚਦੇ ਹੋਣ ਵੀ ਪੁਲਿਸ ਨੇ ਤਾਂ ਬਾਕੀ ਥਾਵਾਂ ਤੇ ਵੇਖਣਾ, ਕਿਹੜਾ ਘਰ ਵੇਖਣਾ।
ਤੇ ਕੋਈ ਗੱਲ ਨਹੀਂ, ਜਾਂਦਾ ਮੈਂ ਜਾਣਾ ਉਧਰ ਨੂੰ ਤੇ ਉਧਰ ਨੂੰ ਹੋ ਜਾਊਂਗਾ।
ਤੁਸੀਂ ਮਾੜਾ ਜਿਹਾ ਨਾ ਗੇੜਾ ਮਾਰ ਕੇ ਆਇਓ, ਨਾਲੇ ਵੇਖ ਕੇ ਆਇਓ ਵੀ ਭਲਾ ਗੱਡੀ ਗੁੱਡੀ ਅੰਦਰ ਹੀ ਲੱਗੀ ਆ ਕਿ ਜਾਂ ਕਿੱਥੇ ਆ।
ਠੀਕ ਹੈ।
ਮੈਨੂੰ ਤਾਂ ਲੱਗਦਾ ਨਾ ਵੀ ਘਰ ਆਉਣਗੇ, ਉਹਦਾ ਤੁਸੀਂ ਕਹਿਣ ਡੇ ਹੋ ਤੇ ਜਾਂਦਾ ਜਾਂਦਾ ਵੇਖ ਜਾਊਂਗਾ, ਹੋਰ ਕੀ ਕਰਨਾ।
ਇੱਕ ਵਾਰੀ ਮਾਰਿਓ ਫੇਰਾ ਫਿਰ ਹੈਂ ਮਾਰਿਓ ਫੇਰਾ ਫਿਰ। ਇਹ ਆ ਵੀ ਚਲੋ ਸਾਨੂੰ ਵੀ ਕਨਫਰਮ ਹੋ ਜਾਏਗਾ। ਇੱਕ ਦੋ ਵਾਰੀ ਫੇਰਾ ਮਾਰਾਂਗੇ, ਜੇ ਘਰ ਹੋਏ ਤੇ ਫਿਰ ਵੀ ਪਤਾ ਲੱਗ ਹੀ ਜਾਣਾ। ਤੇ ਇੱਕ ਵਾਰੀ ਮੈਂ ਮਾਸੀ ਹੁਣਾਂ ਦੇ ਘਰ ਲਾਗੋਂ ਹੋ ਕੇ ਆਊਂਗਾ,
ਉਹ ਤਾਂ ਤੁਹਾਨੂੰ ਲਾਗੇ ਪੈਂਦਾ ਵਾ, ਤੁਸੀਂ ਉਧਰ ਨੂੰ ਚੱਲ ਜਿਓ, ਮੈਂ ਉਧਰ ਨੂੰ ਚੱਲ ਜੰਨਾ, ਹਨਾ।
ਹਨਾ। ਚਲੋ ਠੀਕ ਆ, ਇੱਦਾਂ ਕਰ ਲੈਂਦੇ। ਬਾਕੀ ਜੇ ਨਹੀਂ ਹੱਲ ਨਿਕਲੇਗਾ ਤੇ ਫਿਰ ਸੋਚਦੇ ਆ ਕੁਛ ਨਾ ਕੁਛ, ਕੰਮ ਠੰਡਾ ਨਹੀਂ ਪੈਣ ਦੇਣਾ।
ਹਾਲ ਤੇ ਪੁਲਿਸ ਨੇ ਹੀ ਕੱਢਣਾ ਹੁਣ, ਉਹਨਾਂ ਦੇ ਹੱਥ ਵਾਸੀ ਆ ਸਭ ਕੁਛ।
ਹਲੋ ਮੈਂ ਚਾਹ।
ਜੋਤ, ਚਾਹ ਪੀਣ ਨੂੰ ਤਾਂ ਜੀ ਨਹੀਂ ਕਰਨ ਡਿਆ।
ਕੋਈ ਨਹੀਂ ਮੰਮੀ ਜੀ, ਕਿਉਂ ਨਹੀਂ ਕਰਨ ਡਿਆ?
ਪੁੱਤ, ਮੇਰੀ ਗੱਲ ਸੁਣ, ਕੇਸ ਕਿਸੇ ਪਾਸੇ ਨਹੀਂ ਲੱਗਣ ਡਿਆ, ਇਸੇ ਕਰਕੇ ਫਿਕਰ ਲੱਗਾ ਰਹਿੰਦਾ ਮੈਨੂੰ।
ਵੇਖੋ ਮੰਮੀ ਜੀ, ਇਹ ਜਿਹੜੇ ਕੇਸਾਂ ਦੇ ਕੰਮ ਆ ਨਾ, ਇਹ ਤੇ ਹੌਲੀ ਹੌਲੀ ਨਿਬੜਨੇ ਆ, ਤੇ ਜੇ ਅਸੀਂ ਕਹੀਏ ਵੀ ਕੁਝ ਨਹੀਂ ਨਿਬੜਿਆ, ਕੋਈ ਹੱਲ ਨਹੀਂ ਹੋਇਆ, ਉਹਦੇ ਕਰਕੇ ਅਸੀਂ ਰੋਟੀ ਪਾਣੀ ਛੱਡ ਦਈਏ, ਇਹ ਵੀ ਤੇ ਕੋਈ ਗੱਲ ਨਹੀਂ ਨਾ।
ਪੁੱਤ, ਯਾਦ ਆਉਂਦੀ ਹਰ ਟਾਈਮ, ਕੀ ਕਰਾਂ, ਰੁਪਿੰਦਰ ਭੁੱਲਦੀ ਨਹੀਂ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਚੇਤਾ ਆਉਂਦਾ ਵਾ ਤੇ ਆਉਣਾ ਵੀ ਚਾਹੀਦਾ ਵਾ, ਸਾਡੀ ਧੀ ਹੀ ਕੀ, ਪਰ ਹੁਣ ਫਿਰ ਕੀ ਕਰ ਸਕਦੇ ਆ?
ਹਾਂ। ਹੂੰ।
ਮਰਿਆ ਨਾਲ ਬਸ ਮਰਿਆ ਹੀ ਨਹੀਂ ਜਾਂਦਾ, ਬਾਕੀ ਸਾਰੇ ਕੰਮ ਹੋ ਜਾਂਦੇ ਆ।
ਚੱਲ ਕੇਸ ਨਿਬੜ ਜਾਂਦਾ, ਮਨ ਨੂੰ ਸ਼ਾਂਤੀ ਜੀ ਹੋਈ ਨਹੀਂ ਸੀ। ਚੱਲ ਤੇ ਧੀ ਮੈਨੂੰ ਇਨਸਾਫ ਮਿਲ ਜਾਣਾ ਸੀ। ਉਹ ਜਿਹੜੇ ਫੜਨ ਵਾਲੇ ਸੀ ਉਹ ਤੇ ਫੜੇ ਨਾ ਗਏ, ਤੇ ਚੱਲ ਸੰਦੀਪ ਫੜੀ ਗਈ, ਉਹ ਵੀ ਫੜੇ ਜਾਂਦੇ ਤੇ ਚਲੋ ਕੰਮ ਨਿਬੜ ਜਾਂਦਾ।
ਮੰਮੀ ਤੁਸੀਂ ਫਿਕਰ ਨਾ ਕਰੋ, ਜੇ ਸੰਦੀਪ ਫੜੀ ਗਈ ਹੈ ਨਾ, ਬਾਕੀ ਵੀ ਸਾਰੇ ਜਣੇ ਫੜੇ ਜਾਣੇ ਆ। ਪਰ ਜੇ ਕਹੀਏ ਵੀ ਕਾਹਲੀ ਕਾਹਲੀ ਨਾਲ ਤੇ ਕੁਝ ਵੀ ਨਹੀਂ ਹੁੰਦਾ, ਸਾਰੇ ਕੰਮ ਹੌਸਲੇ ਨਾਲ ਹੀ ਹੋਣੇ ਆ। ਪੁਲਿਸ ਆਪਣਾ ਕੰਮ ਕਰਨ ਡਈ ਆ, ਅਸੀਂ ਵੀ ਜਿੱਥੋਂ ਤੱਕ ਹੁੰਦਾ ਵਾ ਜ਼ੋਰ ਡਏ ਹੀ ਆ ਲਾਉਣ। ਬਾਕੀ ਸਭ ਤੋਂ ਵੱਡੀ ਗੱਲ ਵੇਖੋ ਦਲਜੀਤ ਭਾਜੀ ਦੀ, ਆਪਣਾ ਘਰ ਬਰਬਾਦ ਕਰਕੇ ਸਾਡੇ ਨਾਲ ਤੁਰੇ ਆ। ਫਿਰ ਜੇ ਅਸੀਂ ਕਹੀਏ ਵੀ ਅਸੀਂ ਇਕੱਲੇ ਫਿਕਰ 'ਚ ਵਾਂ, ਇਹ ਵੀ ਤੇ ਗੱਲ ਨਹੀਂ ਨਾ ਬਣਦੀ।
ਬੜੀ ਬਹਾਦਰੀ ਆ, ਫਿਰ ਵੀ ਵਿਚਾਰਾ ਸਾਥ ਦੇਣ ਡਿਆ ਵਾ। ਜੇ ਕਿਤੇ ਪਹਿਲਾਂ ਉਹਦੀ ਮੰਨ ਲੈਂਦੇ ਨਾ, ਅਸੀਂ ਇੱਥੋਂ ਤੱਕ ਪਹੁੰਚਣਾ ਹੀ ਨਹੀਂ।
ਮੰਮੀ ਕਹੀਦਾ ਤੇ ਇਦਾਂ ਹੀ ਆ, ਪਰ ਇਹ ਵੀ ਵਾਹਿਗੁਰੂ ਨੇ ਆਪ ਹੀ ਲਿਖਿਆ ਹੁੰਦਾ ਵਾ, ਜੋ ਹੋਣਾ ਹੁੰਦਾ ਉਹ ਹੋ ਕੇ ਹੀ ਰਹਿਣਾ ਵਾ।
ਹਾਂ।
ਜੇ ਆਪਾਂ ਦਲਜੀਤ ਭਾਈ ਦੀ ਗੱਲ ਮੰਨ ਲੈਂਦੇ, ਹੋਰ ਕੋਈ ਕਾਰਨ ਬਣ ਜਾਣਾ ਸੀ, ਫਿਰ ਕੀ ਕਰ ਲੈਣਾ?
ਹੂੰ।
ਬੰਦਾ ਆਪਣੇ ਮਨ ਕਈ ਤਰ੍ਹਾਂ ਨਾਲ ਸਮਝਾਉਂਦਾ ਵਾ, ਪਰ ਇਹ ਸਮਝਦਾ ਨਹੀਂ ਹੈਗਾ।
ਹੂੰ।
ਤੁਸੀਂ ਵੀ ਫਿਕਰ ਨਾ ਕਰਿਆ ਕਰੋ, ਰੋਟੀ ਪਾਣੀ ਨਾ ਛੱਡੋ, ਟਾਈਮ ਨਾਲ ਆਪਣਾ ਰੋਟੀ ਪਾਣੀ ਖਾਇਆ ਕਰੋ। ਇਹ ਜਿਹੜੇ ਕੇਸਾਂ ਦੇ ਕੰਮ ਆ, ਹੌਸਲੇ ਨਾਲ ਨਿਬੜਨੇ।
ਜੇ ਕਿਤੇ ਵਿਚੋਲੇ ਚੰਗੇ ਹੁੰਦੇ ਤੇ ਸਾਨੂੰ ਪਹਿਲਾਂ ਦੱਸ ਦਿੰਦੇ ਵੀ ਗੱਡੀ ਮੰਗਦੇ ਨੇ। ਹੈਂ, ਜੇ ਧੀ ਸੀ ਤੇ ਧੀ ਨੇ ਨੀ ਦੱਸਿਆ ਸਾਨੂੰ, ਉਹ ਵੀ ਆਪਣੇ ਦਿਲ ਦੀਆਂ ਗੱਲਾਂ ਦੱਸ ਦਿੰਦੀ ਤੇ ਅਸੀਂ ਇੱਥੋਂ ਤੱਕ ਨਾ ਪਹੁੰਚਦੇ।
ਮੰਮੀ ਜੀ, ਵਿਚਾਰੀ ਨੇ ਕੋਸ਼ਿਸ਼ ਤੇ ਬੜੀ ਕੀਤੀ, ਅਸੀਂ ਕੁਝ ਗੱਲਾਂ ਤੇ ਪਰਦੇ ਪਾ ਗਏ, ਤੇ ਜਦੋਂ ਅੰਤ ਆ ਗਿਆ ਨਾ, ਉਦੋਂ ਉਹਨੇ ਦੱਸਿਆ। ਉਹ ਦੱਸਿਆ ਕਿਹੜੇ ਕੰਮ ਦਾ, ਨਾ ਹੀ ਉੱਧਰ ਜੋਗੇ ਨਾ ਇੱਧਰ ਜੋਗੇ।
ਹੂੰ। ਨਾ।
ਤੇ ਬਾਕੀ ਰਹੀ ਗੱਲ ਵਿਚੋਲਿਆਂ ਦੀ, ਇਹ ਮੰਮੀ ਹੋਣਾ ਹੀ ਹੋਣਾ ਸੀਗਾ, ਹੋਰ ਕਿਸੇ ਤਰੀਕੇ ਨਾਲ ਹੋ ਜਾਂਦਾ। ਹੁਣ ਜੇ ਵਿਚੋਲਿਆਂ ਨਾਲ ਗੱਲ ਪਹਿਲਾਂ ਕੀਤੀ ਹੁੰਦੀ, ਤੁਹਾਡੇ ਹਿਸਾਬ ਨਾਲ ਸਾਡੇ ਨਾਲ ਗੱਲ ਨਾ ਕਰਦੇ।
ਆਹੋ, ਇਹ ਤਾਂ।
ਉਹਨਾਂ ਕੋਲ ਕੋਈ ਹੀਲਾ ਵਸੀਲਾ ਨਹੀਂ ਹੋਣਾ, ਫਿਰ ਹੀ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ।
ਵਿਚਾਰਾ ਜੋਬਨ ਵਾ ਤੇ ਜੋਬਨ ਰਾਤ ਦਿਨ ਭੱਜਾ ਫਿਰਦਾ ਤੇ ਪੂਰਾ ਵਿਚਾਰੇ ਨੇ ਜ਼ੋਰ ਲਾ ਸੁੱਟਿਆ, ਚੱਜ ਨਾਲ ਰੋਟੀ ਨਹੀਂ ਖਾਂਦਾ ਰੱਜ ਕੇ, ਤੇ ਇੰਨਾ ਹਾਲ ਮਾੜਾ ਉਹਦਾ, ਦੱਸਦਾ ਨਹੀਂ ਨਾ, ਅੰਦਰੋਂ ਅੰਦਰ ਹੀ ਪਤਾ ਨਹੀਂ ਕੀ ਵਿਚਾਰਾ ਸੋਚਦਾ।
ਤਾਂ ਹੀ ਤੇ ਮੰਮੀ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਨਾ ਟੈਨਸ਼ਨ ਲਿਆ ਕਰੋ।
ਹੂੰ।
ਤੁਸੀਂ ਟੈਨਸ਼ਨ ਲਓਗੇ ਤੇ ਅਸੀਂ ਕਿਹਦੇ ਵੱਲ ਵੇਖਣਾ ਵਾ? ਅਸੀਂ ਤੇ ਤੁਹਾਡੇ ਆਸਰੇ ਨਾਲ ਤੁਰੇ ਫਿਰਦੇ ਆ। ਇੱਥੋਂ ਤੱਕ ਵੀ ਜੇ ਆਏ ਆ ਨਾ, ਹੁਣ ਤੱਕ ਕੇਸ ਨਿਬੜਨ ਨੂੰ ਪਹੁੰਚਣ ਡਿਆ ਵਾ, ਤੁਹਾਡੇ ਕਰਕੇ ਹੀ ਆ, ਵੀ ਤੁਹਾਡੇ ਮਨ 'ਚ ਕੋਈ ਗੱਲ ਨਾ ਰਵੇ।
ਠੀਕ। ਵਿਚਾਰੇ ਨੇ ਗੱਡੀ ਵੀ ਦਿੱਤੀ ਵੀ ਚੱਲ ਕੀਤਾ ਦੀ ਕਿੱਦਾਂ ਮੇਰੀ ਭੈਣ ਵੱਸੇ, ਪਰ ਉਹ ਕੰਮ ਕੀਤਾ ਜਿਹੜਾ ਨਹੀਂ ਕਰਨ ਵਾਲਾ।
ਕੋਈ ਨਹੀਂ ਮੰਮੀ ਜੀ, ਤੁਸੀਂ ਉਹਨਾਂ ਦਿਨਾਂ ਨੂੰ ਯਾਦ ਨਾ ਕਰੋ ਹੁਣ, ਫਿਰ ਬਿਮਾਰ ਪਾਓਗੇ। ਚਾਹ ਪੀਓ ਤੇ ਮੈਂ ਰੋਟੀ ਪਾਣੀ ਦਾ ਕਰ ਲਾਂ।
ਚੱਲ ਠੀਕ ਆ।
ਮੈਂ ਤਾਂ ਸਗੋਂ ਦਲਜੀਤ ਨੂੰ ਇਹ ਵੀ ਗੱਲ ਕਹਿਣ ਡਿਆ ਸੀ, ਮੈਂ ਕਿਹਾ ਵੀ ਇੱਕ ਵਾਰੀ ਉਹਨਾਂ ਦੇ ਘਰਾਂ 'ਚ ਵੀ ਵੇਖਨੇ ਆ, ਕਈ ਵਾਰੀ ਬੰਦਾ ਚਲਾਕੀ ਮਾਰਦਾ ਵਾ ਵੀ ਅਗਲੇ ਕਹਿਣ ਵੀ ਸਾਡੇ ਘਰ ਕਿਹੜਾ ਕਿਸੇ ਨੇ ਫੋਲਣਾ ਵਾ, ਉੱਥੇ ਤੇ ਜਿੰਦਰੇ ਵੱਜੇ ਆ। ਤੇ ਮੈਂ ਕਿਹਾ ਉੱਥੋਂ ਹੋ ਕੇ ਆਇਓ, ਕਹਿੰਦਾ ਸੀ ਵੀ ਮੈਂ ਜਾਊਂਗਾ। ਤੇ ਮੈਂ ਸਗੋਂ ਹੁਣ ਆਉਂਦਾ ਆਉਂਦਾ ਨਾ ਮਾਸੀ ਹੁਣਾਂ ਦੇ ਘਰੋਂ ਫੇਰਾ ਮਾਰ ਕੇ ਆਇਆ, ਤੇ ਉੱਥੇ ਵੀ ਉਹੋ ਹੀ ਹਾਲਾਤ ਵਾ ਜਿਹੜੇ ਪਹਿਲਾਂ ਸੀਗੇ, ਉੱਦਾਂ ਹੀ ਜਿੰਦਰਾ ਵੱਜਾ, ਉੱਦਾਂ ਹੀ ਸਮਾਨ ਉੱਥੇ ਪਿਆ ਵਾ। ਉੱਥੇ ਤੇ ਨਹੀਂਗਾ ਕੋਈ ਵੀ ਆਇਆ। ਤੇ ਮੈਂ ਕਿਹਾ ਇੱਕ ਵਾਰੀ ਤੁਸੀਂ ਉੱਧਰੋਂ ਹੋ ਕੇ ਜਾਇਓ।
ਚਲੋ ਕੋਈ ਗੱਲ ਨਹੀਂ, ਜੇ ਭਾਜੀ ਨੇ ਕਿਹਾ ਵਾ ਨਾ ਤੇ ਪਤਾ ਕਰਕੇ ਹੀ ਆਉਣਗੇ, ਉਹ ਆਪਣੀ ਗੱਲ ਤੋਂ ਨਹੀਂ ਮੁੱਕਰਦੇ ਹੈਗੇ।
ਹੂੰ
ਬਾਕੀ ਇਹ ਆ ਵੀ ਮੰਮੀ ਬੜੀ ਫਿਕਰ ਕਰਦੇ ਆ। ਮੈਂ ਤੇ ਬਥੇਰਾ ਸਮਝਾਇਆ ਸੀ ਉਹਨਾਂ ਨੂੰ ਅੱਜ ਵੀ, ਪਰ ਤੁਹਾਨੂੰ ਪਤਾ ਧੀ ਆ, ਫਿਰ ਵੀ ਦੁੱਖ ਤੇ ਆਉਂਦਾ ਹੀ ਆ।
ਹੂੰ
ਨਾਲੇ ਜੇ ਕੇਸ ਨਿਬੜ ਜਾਂਦਾ ਨਾ ਫਿਰ ਹੋਰ ਗੱਲ ਹੀ।
ਹੂੰ
ਹੁਣ ਤੁਹਾਡੀ ਗੱਲ ਖਣੋ ਉਹੀ ਗੱਲ ਫੇਰ ਕਰਦੇ ਆ ਵੀ ਸਾਰਾ ਕੁਝ ਸਾਡੇ ਹੱਕ 'ਚ ਤੇ ਹੱਥ ਵੀ ਕੁਝ ਨਹੀਂ ਆਇਆ।
ਟੈਨਸ਼ਨ ਤਾਂ ਮੈਨੂੰ ਵੀ ਜੋਤ ਬੜੀ ਹੁੰਦੀ ਆ, ਪਰ ਹੁਣ ਕਰੀਏ ਕੀ, ਵੱਸ ਕਿਸੇ ਦਾ ਨਹੀਂਗਾ ਹਨਾ। ਜੇ ਆਪਣੇ ਹੱਥ ਵੱਸ ਹੋਵੇ ਫੇਰ ਤੇ ਇੱਕ ਮਿੰਟ ਵੀ ਦੇਰ ਨਾ ਲਾਈਏ।
ਮੈਂ ਤੇ ਸਗੋਂ ਕਹਿਣ ਡਈ ਆ, ਜੇ ਪੁਲਿਸ ਨੂੰ ਪੈਸੇ ਦੇ ਕੇ ਕੰਮ ਹੁੰਦਾ ਵਾ ਨਾ ਤੇ ਕਰਵਾ ਲਈਏਗਾ।
ਦਲਜੀਤ ਭਾਜੀ ਵੀ ਆਹੋ ਗੱਲ ਕਹਿਣ ਡੇ, ਪਰ ਬਲਜੀਤ ਭਾਈ ਨੇ ਮਨਾ ਕੀਤਾ ਵਾ ਵੀ ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ। ਉੱਦਾਂ ਫਿਰ ਵੀ ਲਾਲਚ ਪਾ ਕੇ ਵੇਖਾਂਗੇ, ਕਈ ਵਾਰੀ ਪੈਸੇ ਦੇ ਲਾਲਚ ਨੂੰ ਬੰਦਾ ਛੇਤੀ ਕੰਮ ਕਰ ਦਿੰਦਾ ਹਨਾ। ਇਹ ਵੀ ਕੰਮ ਕਰਕੇ ਵੇਖ ਲਾਂਗੇ, ਜਿੱਥੇ ਇੰਨਾ ਕੁਛ ਕਰਨ ਡਿਆ ਤੇ ਫਿਰ ਇਹ ਵੀ ਕੰਮ ਕਰਕੇ ਵੇਖ ਲਾਂਗੇ।
ਆਹੋ, ਉਹ ਨਾ ਹੋਵੇ ਸਾਰਾ ਕੁਝ ਕੋਲ ਹੁੰਦਿਆਂ ਹੋਇਆਂ ਵੀ ਇੱਕ ਪੈਸੇ ਤੋਂ ਗੱਲ ਰਹਿ ਜੇ, ਕਿਉਂਕਿ ਉਹਨਾਂ ਦੇ ਹੁਣ ਪੈਸੇ ਨਾਲ ਮੂੰਹ ਭਰਨਾ ਹੀ ਆ ਪੁਲਿਸ ਵਾਲਿਆਂ ਦਾ, ਤੇ ਫਿਰ ਬਾਅਦ ਚ ਪਛਤਾਵਾਂਗੇ।
ਹੂੰ ਨਹੀਂ ਨਹੀਂ ਫਿਕਰ ਨਾ ਕਰੋ, ਇਹ ਵੀ ਕੰਮ ਕਰਕੇ ਵੇਖ ਲੈਂਦੇ ਆ।
ਹੂੰ।
ਠੀਕ ਆ, ਬਾਕੀ ਤਾਂ ਅਸੀਂ ਹੱਥ ਪੈਰ ਮਾਰਨ ਡਏ ਆ, ਤੇ ਕੋਈ ਗੱਲ ਨਹੀਂ, ਪੈਸੇ ਖਣੋ ਨਹੀਂ ਕੰਮ ਰਹਿੰਦਾ, ਇਹ ਵੀ ਕੰਮ ਕਰਕੇ ਵੇਖਦੇ ਆ।
ਹਾਂਜੀ। ਹਾਂ।
ਤੂੰ ਲੱਗਦਾ ਸਾਰੀ ਉਮਰ ਇੱਥੇ ਹੀ ਕੱਟਣੀ ਆ, ਤੇਰਾ ਨੀ ਇਰਾਦਾ ਬਾਹਰ ਆਉਣ ਦਾ।
ਮੈਡਮ ਜੀ, ਮੇਰੇ ਕੋਲ ਰੋਟੀ ਨਹੀਂ ਖਾਧੀ ਜਾਂਦੀ, ਮੈਨੂੰ ਚੰਗੀ ਰੋਟੀ ਲਿਆ ਦਿਓ। ਹਾਂ, ਕਿੱਦਾਂ ਦੀ ਰੋਟੀ ਹੁੰਦੀ ਇੱਥੇ?
ਚੰਗੀ ਰੋਟੀ ਵਾਲੇ ਤੂੰ ਕੰਮ ਜੂ ਬਹੁਤ ਸੋਹਣੇ ਕੀਤੇ ਆ। ਰੋਟੀ ਏਦਾਂ ਦੀ ਮਿਲਣੀ ਆ, ਇਹੋ ਖਾਣੀ ਪੈਣੀ ਆ। ਹੁਣ ਤੇਰੇ ਵਾਸਤੇ ਮੈਂ ਹੋਟਲ ਚੋਂ ਨਾ ਮੰਗਵਾਵਾਂ?
ਤੁਸੀਂ ਇੱਦਾਂ ਕਰੋ, ਆ ਮੇਰੀ ਛਾਪ ਲੈ ਲਓ ਸੋਨੇ ਦੀ ਤੇ ਮੈਨੂੰ ਰੋਟੀ ਦੇ ਦਿਓ।
ਚੱਲ ਠੀਕ ਆ, ਕਰਦੀ ਆ ਮੈਂ ਕੋਈ ਹੀਲਾ, ਰੋਟੀ ਦਾ ਕਰਦੀ ਆ ਪ੍ਰਬੰਧ ਤੇਰੀ ਦਾ, ਵਧੀਆ ਹੀ ਮਿਲੂਗੀ ਤੈਨੂੰ।
ਮੈਡਮ ਜੀ, ਮੇਰੀ ਇੱਕ ਗੱਲ ਹੋਰ ਸੁਣ ਲਓ। ਹਾਂ, ਮੈਨੂੰ ਫੋਨ ਚਾਹੀਦਾ ਵਾ, ਜਿੱਦਾਂ ਮਰਜ਼ੀ ਕਰਕੇ ਫੋਨ ਦੇ ਦਿਓ। ਹਾਂ, ਮੈਂ ਮੰਮੀ ਨੂੰ ਇੱਕ ਵਾਰੀ ਫੋਨ ਕਰਨਾ ਵਾ, ਉਹਨਾਂ ਨੂੰ ਪੁੱਛ ਲੈਂਦੀ ਆ ਤੁਸੀਂ ਕਿੱਥੇ ਆ, ਕੀ ਪਤਾ ਦੱਸ ਹੀ ਦੇਣ ਉਹ।
ਚੱਲ ਠੀਕ ਆ, ਫੋਨ ਵੀ ਮੰਗਵਾ ਦਿੰਨੀ ਆ ਤੈਨੂੰ।
ਚਲੋ ਠੀਕ ਆ।
ਕਿੱਦਾਂ ਕਿੱਦਾਂ ਦੇ ਦਿਨ ਵੇਖਣੇ ਪੈਣ ਡੇ। ਇਹੋ ਕਿਤੇ ਮੈਂ ਉਹਨਾਂ ਦੀ ਗੱਲ ਮੰਨ ਲੈਂਦੀ ਉਦੋਂ ਹੀ ਉਦੋਂ ਹੀ ਇਹਨਾਂ ਦੇ ਨਾਲ ਆ ਜਾਂਦੀ ਤੇ ਅੱਜ ਨੂੰ ਜੇਲ੍ਹ 'ਚ ਤਰ੍ਹਾਂ ਹੁੰਦੀ।
ਫੜ ਨੀ ਫੋਨ ਆਪਣਾ, ਕਰ ਭਲਾ ਆਪਣੀ ਮਾਂ ਨੂੰ ਫੋਨ। ਹੁਣ ਨੀ ਆ ਉਹਨਾਂ ਨੇ ਤੇਰਾ ਫੋਨ ਚੁੱਕਣਾ, ਰਹਿਣ ਦੇ, ਉਹਨਾਂ ਨੇ ਫੋਨ ਬੰਦ ਕੀਤੇ ਆ। ਇੱਧਰ ਫੜਾ।